ਜਦੋਂ ਇੱਕ 133 ਬਟਾ 23 ਮਕਦਮਾ 307 ਤੋਂ 336 ਸਚੀ ਚਿਰਿੰਜਨ ਆਰਜ਼ ਆਰਮ ਐਕਟ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿਤਰਾ ਤੋਂ ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਦਰਾਨੇ ਗ੍ਰਿਫਤਾਰੀ ਉਸ ਪਾਸੋਂ ਇੱਕ ਪਿਸਟਲ ਬਰਾਬਰਦ ਹੋਇਆ ਬਤੀਬੌਰ ਦਾ ਨਜਾਇਜ਼ ਪਿਸਟਲ ਕੰਟਰੀ ਮੇਡ ਜੇ ਤਿੰਨ ਰਾਉਂਡ ਤੇ ਇੱਕ ਮੈਗਜ਼ੀਨ ਔਰ ਦੂਸਰੇ ਮਕਦਮਾ ਜਿਹੜਾ ਮਕਦਮਾ ਨੰਬਰ 10 ਬਟਾ 25 ਉਹਦੇ ਵਿੱਚ ਗੁਰਪ੍ਰੀਤ ਸਿੰਘ ਓਪੀ ਨੂੰ ਗ੍ਰਿਫਤਾਰ ਕੀਤਾ ਇਹ ਇਹਦੇ ਪਾਸੋਂ ਇੱਕ ਪਿਸਟਲ ਬਤੀਬੋਹਰ ਨਜਾਇਜ਼ ਬਰਾਮਦ ਹੋਇਆ। ਪਹਿਲਾਂ ਕੋਈ 6 ਸਾਲ ਪਹਿਲਾਂ ਤਾਂ ਤੁਸੀਂ ਜਾਂ ਕੀ ਅਪਲੋਡ ਕੀਤੀ ਸੀ। ਜਿਹੜਾ ਰਿਤਿਕ ਹੈ ਤੇ ਤਾਂ ਕਾਫੀ ਮੁਕੱਦਮੇ ਦਰਜ ਆ ਜੀ ਪਹਿਲੇ ਲੜਾਈਆਂ ਝਗੜਿਆਂ ਦੇ। ਔਰ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆ ਅਜੇ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਆਪ ਜੀ ਨਾਲ ਸ਼ੇਅਰ ਕੀਤੀ ਜਾਵੇਗੀ। ਹੋਰ ਕਿੰਨੇ ਕਿੰਨੇ ਤੇ ਕਾਰੋਬਾਰ ਕਰਦੇ ਨੇ ਜਿਹੜਾ ਰਿਤਿਕ ਹੈ ਦੀ ਉਮਰ ਤੇ ਬਾਈ 23 ਸਾਲ ਦੀ ਆ ਜੀ ਇਹ ਵਿਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ ਰਿਤਿਕਾ ਜਿਹੜਾ ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤ ਔਰ ਜਿਹੜਾ ਗੁਰਪ੍ਰੀਤ ਆ ਇਹ ਜਿਹ ਇਹਦੇ ਜਿਹੜੇ ਪਿਛਲੇ ਮੁਕਦਮੇ ਆ ਦੇਖਣਾ ਪੈਣਾ ਇਹਦੀ ਵੀ ਹੋਰ 25 ਤੋਂ 26 ਸਾਲ ਦਾ ਇਹਦਾ ਜਿਹੜੇ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ ਇਹ ਉਹਨਾਂ ਨਾਲ ਹੀ ਇਹਨਾਂ ਦਾ ਰਿਲੇਸ਼ਨ ਹੈ ਜੀ ਜਿਹੜੇ ਪਿਸਤਲ ਇਹਨਾਂ ਕੋਲ ਬRAND ਹੋਏ ਨੇ ਕਿਸੇ ਵੱਡੀ ਵਾਰਦਾਤ ਨੂੰ ਜਾਂ ਮੇਰੇ ਚਲ ਵੈਸੇ ਗੁਰਪ੍ਰੀਤ ਦੇ ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤ ਬਾਜ਼ੀਆਂ ਨੇ ਉਹਨਾਂ ਨਾਲ ਇੱਕ ਕਰਦੇ ਨੇ ਹੋ ਸਕਦਾ ਵੀ ਕਿਸੇ ਵੱਡੀ ਵਾਰਦਾਤ ਨੂੰ ਪੰਜਾਬ ਦੇ ਨਾਲ ਇਹ ਨਜ਼ਰ ਰਮਣ ਲੈ ਕੇ ਸਾਰੀ ਪੁਸ਼ੀਆਸ਼ ਇਹਨਾਂ ਨੂੰ ਕੀਤੀ ਜਾਏਗੀ ਅਗਰ ਕੋਈ ਵੱਡੀ ਗੱਲ ਸਾਹਮਣੇ ਆਂਦੀ ਹੈ ਤੇ ਉਹ ਜ਼ਰੂਰ ਸੇਕੀ ਜਾਏਗੀ ਹਾਂ ਹੋਰ ਵੀ ਬਰਾਮਦਗੀਆਂ ਹੁੰਦੀ ਚੰਗੋ ਸੰਭਾਵਨਾ ਵਾ ਔਰ ਡਰੱਗ ਦੇ ਉਤੇ ਔਰ ਜਿਹੜੇ ਆਰੰਭ ਦੇ ਉਤੇ ਇਹਨਾਂ ਕੋ ਡੰਗਿਆਈ ਨਾ ਪੁਸ਼ਕੀ ਕੀਤੀ ਜਾਵੇਗੀ ਇੱਕ ਦਿਨ ਪੜੇ ਗਏ ਰਿਹਾ ਲਗਾ ਦੇ ਰੱਖੀ ਸੀ ਜਨਾਂ ਦੇ ਕੋਲ ਬਰਾਮਦਗੀ ਆ ਇੱਕ ਦਿਨ ਤੇ ਕੋਲ ਬਰਾਮਦਗੀ ਹੋਈ ਆ ਇੱਕ ਨੇ ਕਿਉਂਕਿ ਮਕਦਮਾ ਪੁਰਾਣਾ ਸੀ ਇਹਨੂੰ ਵੀ ਪਤਾ ਸੀ ਵੀ ਪੁਲਿਸ ਕੋਲੋਂ ਲੱਭ ਰਹੀ ਹੈ ਇਹ ਕਾਫੀ ਦਿਨਾਂ ਕਾਫੀ ਚਿਰ ਤੋਂ ਬਾਅਦ ਸਾਲਾਂ ਤੋਂ ਬਾਅਦ ਇਹ ਆਪਣੇ ਘਰ ਨੂੰ ਜੜਾਇਆ ਸੀ ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਤੇ ਉਸ ਦੀ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਅਭਰਮ ਕੀਤਾ ਸੀ ਕਿਹੜਾ ਗਰੁੱਪ ਚਲਾਜੇ ਗੋਬਾ ਬਣਾ ਰਿਹਾ ਕਿਹੜਾ ਗਰੁੱਪ ਚਲਾ ਰਿਹਾ ਨਹੀਂ ਗਰੁੱਪ ਦਾ ਨਾਂ ਨਹੀਂ ਹੁੰਦੀ ਐ ਪੰਜ ਸੱਤ ਜਾਣੇ ਨੇ ਜਿਹੜੇ ਇੱਕ ਇਹਨਾਂ ਵਿੱਚ ਅਮੀਸ਼ਾ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਹਰ ਵੀ ਚਲ ਗਏ ਨੇ ਇਹ ਸਾਰਾ ਇਹਨਾਂ ਦਾ ਗਰੁੱਪ ਅਮੀਸ਼ ਵੀ ਲੋਡਿੰਦਾ ਵਾ ਉਹਦੇ ਕੋਲੋਂ ਵੀ ਦੋ ਤੋਂ ਤਿੰਨ ਪਿਸਟਲ ਆ ਜੋ ਇਹਦੀ ਪੁਛੀ ਗੈਸ ਚ ਆਇਆ ਵਾ ਤੇ ਉਦੋਂ ਫੜ ਕੇ ਉਹਦੀ ਵੀ ਰਕ